ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar ਸੱਤ ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਅੱਜ ਸਰਾਭਾ ਜ਼ਿਲ੍ਹਾ ਲੁਧਿਆਣਾ ਕਬੱਡੀ ਕੱਪ ਤੇ ਕਿਹੜਾ ਪਲੇਅਰ ਕਿਹੜੀ ਟੀਮ ਵਿੱਚ ਖੇਡੇਗਾ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਪਿੰਡ ਸਰਾਭਾ, ਜ਼ਿਲ੍ਹਾ ਲੁਧਿਆਣਾ, ਜਿੱਥੇ ਕਬੱਡੀ ਓਪਨ ਅੱਠ ਕਲੱਬ ਖੇਡਣਗੇ। ਪਹਿਲਾ ਇਨਾਮ ਇੱਕ ਲੱਖ ਇਕਵੰਜਾ ਹਜ਼ਾਰ, ਦੂਜਾ ਇਨਾਮ ਇੱਕ ਲੱਖ ਇੱਕ ਹਜ਼ਾਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਜਾਣਗੇ। ਇਸ ਕਬੱਡੀ ਕੱਪ ਤੇ ਛਪਾਰ ਦੀ ਟੀਮ ਵਿੱਚ ਜੋ ਪਲੇਅਰ ਖੇਡਣਗੇ: Bullet ਖੀਰਾਂਵਾਲੀ, ਸ਼ਾਜੀ ਸ਼ਕਰਪੁਰ, ਜੋਤਾ ਮਹਿਮਦਵਾਲ, ਪ੍ਰਤਾਪ ਕੰਡਿਆਣਾ, ਨਾਟ ਝੋਟ ਛਪਾਰ, ਰਵੀ ਟੂਸੇ, ਲਵਲੀ ਮਹਿਮਦਵਾਲ, ਹੈਰੀ ਢਲੇਟਾ, ਸ਼ੀਰਾ ਚੱਕ ਅਲੀ ਸ਼ੇਰ, ਜੱਗੂ ਸੈਦੋਵਾਲ, Faryad ਅਲੀ ਸ਼ਕਰਪੁਰ, ਪੰਮਾ ਮੋਹਾਲੀ, Deep ਦਬੁਰਜੀ ਤੇ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਅਗਲੀ ਟੀਮ ਹੈ ਬਾਬਾ ਦੀਪ ਸਿੰਘ ਕਬੱਡੀ ਕਲੱਬ ਜੋਗੇਵਾਲ। ਇਸ ਟੀਮ ਵਿੱਚ ਜੋ ਪਲੇਅਰ ਖੇਡ ਖੇਡਣਗੇ: ਮੱਖਣ ਮੱਖੀ, ਗਗਨ ਜੋਗੇਵਾਲ, ਸਿੰਮਾ ਥਰਾਜ, ਮਨਜੀਤ ਨਵਾਂ ਪਿੰਡ, ਗੋਰਾ ਸਰਹਾਲੀ ਮੰਡ, ਰੂਪਾ ਜੋਗੇਵਾਲ, ਕਾਲੂ ਪਮਾਲ, ਪ੍ਰੀਤ ਲੱਧੂਵਾਲਾ, ਗੁਰਵਿੰਦਰ ਘਾਂਗਾ, ਜੀਤ ਕੋਟਲੀ, ਨੈਲਾ ਬਘਿਆੜ, ਕੀਪਾ ਜੋਗਾ ਜੋਗੇਵਾਲ। ਸ਼੍ਰੀ ਅਨੰਦਪੁਰ ਸਾਹਿਬ ਕਬੱਡੀ ਕਲੱਬ ਭੋਲੇਵਾਲ ਦੀ ਟੀਮ ਵਿੱਚ ਜੋ ਪਲੇਅਰ ਖੇਡਣਗੇ: Amba ਸੁਰ ਸਿੰਘ, ਪੰਕਜ ਬੇਰੀ, ਗੋਰਾ ਰਸਾਲੂ, ਸਿੰਮੂ ਕੰਗ, Shilu ਬਹੂ ਅਕਬਰਪੁਰ, ਮਨੀਸ਼ ਬਹੂ ਅਕਬਰਪੁਰ, ਹਰਪਾਲ ਕਾਲਵਾ, ਤਲਵੀਰ ਤਲਵੰਡੀ ਰਾਏ। ਇਹਨਾਂ ਪਲੇਅਰਾਂ ਤੋਂ ਇਲਾਵਾ ਹੋਰ ਵੀ ਕਈ ਸੁਪਰਸਟਾਰ ਪਲੇਅਰ ਇਸ ਟੀਮ ਵਿੱਚ ਖੇਡਣਗੇ। ਇਹਨਾਂ ਤਿੰਨਾਂ ਟੀਮਾਂ ਵਿੱਚੋਂ ਤੁਹਾਨੂੰ ਕਿਹੜੀ ਟੀਮ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।